ਸੀਮਨ ਨੂੰ ਵੋਟਾਂ ਵਿੱਚ 70000 ਦੀ ਲੀਡ ਨਾਲ ਜਿਤਾ ਕੇ ਮੈਨੂੰ ਇੰਨਾ ਸਤਿਕਾਰ ਦਿੱਤਾ ਮਾਣ ਇੱਜ਼ਤ ਪਿਆਰ ਲੋਨੇ ਵੱਲੋਂ ਮਿਲਿਆ ਏ ਮੈਂ ਇਹਦਾ ਸਦਾ ਹੀ ਰਿਣੀ ਰਹੂੰਗਾ ਸਾਧ ਸੰਗਤ ਜੀ ਜਦੋਂ ਮੈਂ ਪਾਰਲੀਮੈਂਟ ਵਿੱਚ ਗਿਆ ਮੈਨੂੰ ਇੰਨਾ ਮਾਣ ਮਹਿਸੂਸ ਹੋਇਆ ਨਾ ਕਿ ਇੱਕ ਤਾਂ ਸਾਰਿਆਂ ਨੂੰ ਮਤਲਬ ਵਿੱਚ ਸਨੇਹਾ ਗਿਆ ਹੈ ਦੁਨੀਆ 'ਚ ਕਿ ਜੋ ਬਿਆਨ ਸਿੰਘ ਸ਼ਹੀਦ ਲੈ ਕੀਤਾ ਸੀ ਉਹ ਉਹਦਾ ਫੈਸਲਾ ਠੀਕ ਸੀ ਤਾਂ ਹੀ 40 ਸਾਲ ਬਾਅਦ ਵੀ ਉਹਦੇ ਬੇਟੇ ਨੂੰ ਜਿਤਾਤਾ ਨਾ ਜਿਹਦਾ ਫੈਸਲਾ ਠੀਕ ਸੀ ਦੂਜੀ ਗੱਲ ਕਿ ਅੱਜ ਵੀ ਕੌਮ ਸ਼ਹੀਦ ਬਿਆਨ ਸਿੰਘ ਨੂੰ ਯਾਦ ਰੱਖਦੀ ਐ ਉਹਦੇ ਪਰਿਵਾਰ ਦਾ ਅੱਜ ਵੀ ਮਾਣ ਸਤਿਕਾਰ ਕਰਦੀ ਐ ਤੇ ਕਰਦੀ ਰਹੂਗੀ ਇਸ ਹਾਰੀ ਮਤਲਬ ਨਾ ਦੁਨੀਆ ਦੇ ਵਿੱਚ ਸੁਨੇਹਾ ਗਿਆ ਐ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਾਹਿਬ ਜੀ ਇਹ ਕੋਈ ਛੋਟੀ ਗੱਲ ਨਹੀਂ ਐ ਜੇ ਤੁਸੀਂ ਕਹੋ ਵੀ ਆਪਾਂ ਜਿੱਤ ਕੇ ਬਹੁਤ ਵੱਡੀ ਗੱਲ ਐ ਆਜ਼ਾਦ ਜਿਵੇਂ ਤੁਸੀਂ ਮੈਨੂੰ ਜਤਾਇਆ ਐ ਨਾ ਮੈਂ ਬਹੁਤ ਬਹੁਤ ਰਣਨੀ ਹੈ ਇਹ ਬਹੁਤ ਵੱਡਾ ਸਨਹਿਾ ਗਿਆ ਹੈ ਦੁਨੀਆ ਦੇ ਵਿੱਚ ਸਾਡੇ ਵਾਸਤੇ ਤਾਂ ਬਹੁਤ ਵੱਡੀ ਗੱਲ ਹੈ ਮੇਰੇ ਵਾਸਤੇ ਕਿ ਮੇਰੇ ਪਿਤਾ ਜੀ ਦੇ ਨਾਮ ਤੇ ਅੱਜ ਵੀ ਮਨੁੱਖਾਂ ਨੇ 40 ਸਾਲ ਬਾਅਦ ਵੀ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਇਹ ਦਰਸਾਉਂਦਾ ਕਿ ساری ਦੁਨੀਆ ਜਦ ਤੱਕ ਰਹੂਗੀ ਸਿੱਖ ਕੌਮ ਰਹੂਗੀ ਉਦੋਂ ਤੱਕ ਸੁਖਾ ਸਿੰਘ ਮਹਤਾਬ ਸਿੰਘ ਕੀਰ ਸਿੰਘ ਸਤਵੰਤ ਸਿੰਘ ਤੇ ਸ਼ਹੀਦ ਬਿਆਨ ਸਿੰਘ ਦਾ ਨਾਮ ਇਹ ਤਿੰਨੇ ਸ਼ਹੀਦਾਂ ਦਾ ਨਾਮ ਜਿਉਂਦਾ ਰਹੂਗਾ ਸਾਧ ਸੰਗਤ ਜੀ ਮੈਂ ਇੱਕ ਬੇਨਤੀ ਹੋਰ ਕਰਦਾ ਹਾਂ ਜਿਵੇਂ ਮੈਂ ਵੋਟਾਂ 'ਚ ਗਿਆ ਸੀ ਵੀ ਮੈਂ ਜਿੱਤ ਕੇ ਤੁਹਾਡੇ ਵਿੱਚ ਹੀ ਰਹੂੰਗਾ ਮੈਂ ਕਿਤੇ ਨਹੀਂ ਜਾਣਾ ਮੈਂ ਇਹ ਨਾ ਸੋਚਿਆ ਵੀ ਹੁਣੇ ਪਹਿਲਾਂ ਵੋਟਾਂ ਚ ਕਹਿੰਦਾ ਸੀ ਮੈਂ ਰਹੂੰਗਾ ਹੁਣੇ ਆ ਕੇ ਤੇ ਮੁੜ ਕੇ ਆਉਂਦਾ ਨਹੀਂ ਧੰਨਵਾਦ ਕਰਕੇ ਮੈਂ ਤੁਹਾਡੇ ਵਿੱਚ ਹੀ ਆ तकरीबन ਮੇਰਾ ਲਿੰਕ ਸੋਸ਼ਲ ਮੀਡੀਆ ਤੇ ਮੇਰਾ ਨੰਬਰ ਹੈ ਤੇ ਹੋਰ ਵੀ ਪਿੰਡਾਂ ਚ ਵੀ ਆਮ ਹੀ ਮੇਰਾ ਨੰਬਰ ਸਭ ਕੋਲੇ ਤੁਹਾਨੂੰ ਕਿਸੇ ਨੂੰ ਕੰਮ ਹੈ ਜਿਵੇਂ ਮਰਜੀ ਤੁਸੀਂ ਫੋਨ ਕਰੋ ਤੁਸੀਂ ਸਿੱਧਾ ਫੋਨ ਕਰੋ ਮੈਨੂੰ ਜੇ ਮੈਂ ਕਈ ਪਿੰਨਾਂ 'ਚ ਕਹਤਾ ਨਾ ਕਿ ਮੌਤਵਾਰ ਬੰਦੇ ਆਨੂੰ ਲੈ ਆਇਓ ਕਹਿੰਦਾ ਬਾਈ ਜੀ ਹਲੇ ਵੀ ਮੌਤਵਾਰ ਬੰਦਿਆਂ ਨੂੰ ਲਿਆਉਣਾ ਪਊਗਾ ਮੈਂ ਕਹਾਂ ਨਹੀਂ ਤੁਸੀਂ ਸਿੱਧੇ ਆਓ ਜਿਵੇਂ ਤੁਸੀਂ ਬੇਚੀਜ਼ ਕੋ ਹੋ ਕੇ ਮੈਨੂੰ ਮੋਟਾ ਪਾ ਕੇ ਦਿਤਾਇਆ ਹੈ ਉਸੇ ਤਰ੍ਹਾਂ ਤੁਸੀਂ ਬੇਚੀਜ਼ ਕੋ ਕੇ ਆ ਕੇ ਮੈਨੂੰ ਕੰਮ ਦੱਸੋ ਬਾਈ ਜੀ ਆਹ ਕੰਮ ਕਰਾਉਣਾ ਤੁਸੀਂ ਕੰਮ ਕਰੋ ਮੈਂ ਜਿਹੜਾ ਤੁਹਾਡਾ ਜਾਇਜ਼ ਕੰਮ ਹੈ ਤੁਹਾਡੇ ਸਾਹਮਣੇ ਕਰੂੰਗਾ ਇੱਕ ਬੇਨਤੀ ਇਹ ਹੈ ਜਦੋਂ ਤੁਹਾਨੂੰ ਕੰਮ ਹੁੰਦਾ ਹੈ ਨਾ ਆਪਣੀ ਫਾਈਲ ਤਿਆਰ ਕਰਕੇ ਲਿਆਇਆ ਕਰੋ ਤੇ ਨਾਲ ਉਹ ਬੰਦੇ ਦਾ ਨੰਬਰ ਲਿਆਇਆ ਕਰੋ ਜਿਹਨੂੰ ਫੋਨ ਕਰਨਾ ਹੈ ਜਿਹੜੇ ਅਫਸਰ ਨੂੰ ਫੋਨ ਕਰਕੇ ਤੁਹਾਡਾ ਕੰਮ ਹੋਣਾ ਹੈ ਉਹ ਤੁਸੀਂ ਨੰਬਰ ਉੱਪਰ ਲਿਖ ਕੇ ਲਿਆਇਆ ਕਰੋ ਬਸ ਤੁਸੀਂ ਬੇਝਿਜਕ ਹੋ ਕੇ ਆਓ ਮੈਂ ਤੁਹਾਡੇ ਵਾਸਤੇ ਸਦਾ ਹੀ ਹਾਜ਼ਰ ਹਾਂ ਜਿਵੇਂ ਉਹ ਕਹਿੰਦੇ ਸੀ ਨਾ ਵਿਰੋਧੀ ਇਹਨਾਂ ਦਾ ਦਿੱਲੀ ਚਲੇ ਜਾਣਾ ਇਹਨੇ ਕਿੱਥੇ ਆਉਣਾ ਹੈ ਐਂ ਕਹਿੰਦੇ ਸੀ ਨਾ ਤੁਹਾਨੂੰ ਆਪਾਂ ਹਾਜ਼ਰ ਹੈ ਅੱਗੇ ਵੀ ਹਾਜ਼ਰੀ ਰਵਾਂਗੇ ਕਿਤੇ ਨਹੀਂ ਜਾਂਦੇ ਮੈਂ ਵਿਸ਼ਵਾਸ ਦਵਾਉਣਾ ਕਿ ਮੈਂ ਤੁਹਾਡੇ ਵਿੱਚ ਹੀ ਰਹਿਣਾ ਹੈ ਤੁਹਾਨੂੰ ਕਿਸੇ ਨੂੰ ਵੀ ਕੋਈ ਵੀ ਕੰਮ ਹੋਵੇ ਜਿੱਦਾਂ ਮਰਜ਼ੀ ਮੇਰੇ ਕੋਲ ਆਓ ਇਸ ਸਾਧ ਸੰਗਤ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ ਤੁਸੀਂ ਮੈਨੂੰ ਇੰਨਾ ਇੱਜ਼ਤ ਮਾਣ ਪਿਆਰ ਸਤਿਕਾਰ ਦਿੱਤਾ ਹੈ ਬਸ ਤੁਸੀਂ ਮੇਰੇ ਕੋਲ ਇਹ ਦੱਬ ਸੀ ਨਹੀਂ ਆ ਮੈਂ ਕਿਵੇਂ ਤੁਹਾਡਾ ਧੰਨਵਾਦ ਕਰਾਂ ਇਹ ਤਾਂ ਇੱਕ ਮਿਸਾਲ ਕਾਇਮ ਹੋ ਗਈ ਸਾਢੇ 40 ਸਾਲ ਬਾਅਦ ਦੁਨੀਆ ਬਹੁਤ ਕੁਝ ਭੁੱਲ ਜਾਂਦੀ ਹੈ ਪਰ ਤੁਸੀਂ ਸ਼ਹੀਦ ਬੰਦ ਸਿੰਘ ਦੀ ਕੁਰਬਾਨੀ ਨੂੰ ਨਹੀਂ ਭੁੱਲੇ ਅੱਜ ਵੀ ਤੁਹਾਡੇ ਮਨਾਂ ਦੇ ਵਿੱਚ ਓਨਾ ਹੀ ਸਤਕਾਰ ਉਹਨਾਂ ਦੇ ਪਰਿਵਾਰ ਲਈ ਜਿੰਨਾ 40 ਸਾਲ ਪਹਿਲਾਂ ਸੀ ਮੈਂ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਤੁਸੀਂ ਮੈਨੂੰ ਇੰਨਾ ਮਾਣ ਇੱਜ਼ਤ ਪਿਆਰ ਸਤਕਾਰ ਦਿੱਤਾ ਹੈ